ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। America ਦੇ ਵਿੱਚ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੁੰਦੇ ਨੇ, ਉਹਨਾਂ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਕਈਆਂ ਨੂੰ ਡਿਪੋਰਟ ਕੀਤਾ ਗਿਆ ਤੇ ਕੁਝ ਅਜਿਹੇ ਨੇ ਜਿਨ੍ਹਾਂ ਨੂੰ ਉੱਥੇ ਹੀ ਡਿਟੇਨ ਕੀਤਾ ਜਾਂਦਾ ਹੈ। ਉਹਨਾਂ ਨੂੰ ਸਖਤ ਸੁਰੱਖਿਆ ਦੇ ਵਿੱਚ ਤੇ ਨਿਗਰਾਨੀ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਜਦੋਂ ਸੰਬੰਧਿਤ ਏਜੰਸੀ ਜਾਂ ਵਿਭਾਗ ਉਹਨਾਂ ਨੂੰ ਸੱਦਦਾ ਹੈ ਤਾਂ ਉਹਨਾਂ ਨੂੰ ਹਾਜ਼ਰ ਵੀ ਹੋਣਾ ਪੈਂਦਾ ਹੈ। ਖਾਸ ਕਰ ਉਹਨਾਂ ਦੇ ਨਾਲ ਕੁਝ ਮੋਨੀਟਰ ਜੋੜ ਦਿੱਤੇ ਜਾਂਦੇ ਨੇ, ਕੁਝ ਯੰਤਰ ਲਗਾ ਦਿੱਤੇ ਜਾਂਦੇ ਨੇ ਜਿਹੜੇ ਉਹਨਾਂ ਨੂੰ ਲਗਾਤਾਰ ਟਰੇਸ ਕਰਦੇ ਰਹਿੰਦੇ ਨੇ ਤੇ ਉਹਨਾਂ ਦੀ ਜਾਣਕਾਰੀ ਹਮੇਸ਼ਾ ਸਰਕਾਰ ਦੇ ਕੋਲ ਉਪਲਬਧ ਰਹਿੰਦੀ ਹੈ। ਪਰ ਹੁਣ ਅਜਿਹੇ ਹੀ ਲੋਕਾਂ ਨੂੰ ਇੱਕ ਸੱਦਾ ਆਉਂਦਾ ਹੈ ਕਿ ਤੁਹਾਨੂੰ ਪੁੱਛਗਿੱਛ ਲਈ ਸੱਦਿਆ ਗਿਆ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। America ਦੇ ਵਿੱਚ U S Immigration and Customs Enforcement, ਜਿਹਨੂੰ ਸ਼ਾਰਟ ਦੇ ਵਿੱਚ ਆਈਸ ਕਿਹਾ ਜਾਂਦਾ ਹੈ, ਆਈ ਸੀ ਈ, ਉਹਨਾਂ ਨੇ ਇਹ ਕਾਰਵਾਈ ਕੀਤੀ ਹੈ। ਪੁੱਛਗਿੱਛ ਲਈ ਲੋਕਾਂ ਨੂੰ ਸੱਦਿਆ ਗਿਆ ਸੀਗਾ ਤੇ ਇੱਕ ਜਿਹੜਾ ਉੱਥੇ ਖਾਸ ਇੱਕ ਪ੍ਰੋਗਰਾਮ ਹੁੰਦਾ ਹੈ ਜਾਂ ਕਹਿ ਲਓ ਕਿ ਇੱਕ ਸਕੀਮ ਹੈ, ਪਾਲਿਸੀ ਹੈ, ਜਿਹਦੇ ਤਹਿਤ ਅਜਿਹੇ ਲੋਕਾਂ ਨੂੰ ਡਿਟੇਨ ਕੀਤਾ ਜਾਂਦਾ ਹੈ। ਇਹਨੂੰ A T D ਕਹਿੰਦੇ ਨੇ, ਜਿਹਦੀ ਫੁੱਲ ਫਾਰਮ ਹੈ ਅਲਟਰਨੇਟਿਵਸ ਟੂ ਡਿਟੈਂਸ਼ਨ, ਯਾਨੀ ਕਿ ਉਹਨਾਂ ਨੂੰ ਡਿਟੈਂਸ਼ਨ ਦੇ ਵਿੱਚ ਰੱਖਿਆ ਜਾਂਦਾ ਹੈ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਰੂਟੀਨ ਦੇ ਵਿੱਚ ਉਹ ਜਦੋਂ ਵੀ ਸੱਦੇ ਜਾਂਦੇ ਨੇ ਤਾਂ ਉਹ ਲੋਕ ਪਹੁੰਚਦੇ ਨੇ ਤੇ ਅਧਿਕਾਰੀਆਂ ਸਾਹਮਣੇ ਪੇਸ਼ ਵੀ ਹੁੰਦੇ ਨੇ। ਤੇ ਹੁਣ ਇਸੇ ਤਰ੍ਹਾਂ ਦੇ ਸੰਦੇਸ਼ ਜਾਂਦੇ ਨੇ ਅਜਿਹੇ ਲੋਕਾਂ ਨੂੰ। ਤੇ ਇੱਕ ਇਹ ਵੀ ਗੱਲ ਸਮਝ ਸਾਹਮਣੇ ਆ ਰਹੀ ਹੈ ਕਿ ਇਹਨਾਂ ਨੂੰ ਇੱਕ ਟੀਚਾ ਆਈਸ ਨੂੰ ਦਿੱਤਾ ਗਿਆ ਸੀਗਾ ਕਿ ਇੱਕ ਦਿਨ ਦੇ ਵਿੱਚ ਤਿੰਨ ਹਜ਼ਾਰ ਲੋਕਾਂ ਨੂੰ ਗ੍ਰਿਫਤਾਰ ਕਰਨਾ ਹੈ, ਪਰ ਬਾਈ ਸੌ ਤੋਂ ਵੱਧ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਲੋਕ ਆਪਣੇ ਰੂਟੀਨ ਦੇ ਵਾਂਗ ਪਹੁੰਚੇ ਸੀਗੇ, ਪਰ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਇੱਕੋ ਦਿਨ ਦੇ ਵਿੱਚ ਬਾਈ ਸੌ ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਆਪਣੇ ਆਪ ਦੇ ਵਿੱਚ America 'ਚ ਪਹਿਲਾ ਰਿਕਾਰਡ ਸਥਾਪਿਤ ਹੋ ਗਿਆ ਹੈ ਕਿ ਲੋਕਾਂ ਦੇ ਨਾਲ ਅਜਿਹਾ ਕੀਤਾ ਗਿਆ ਹੋਵੇ। ਇਹਦੇ ਵਿੱਚੋਂ ਇਹ ਵੀ ਕਹਿੰਦੇ ਬਹੁਤੇ ਲੋਕ ਨੇ ਜਿਨ੍ਹਾਂ ਨੇ ਕੋਈ ਨਾ ਕੋਈ ਅਰਜ਼ੀ ਲਗਾਈ ਹੋਈ ਹੈ, ਜਿਨ੍ਹਾਂ ਨੇ ਕੋਈ ਸ਼ਰਨ ਲੈਣ ਵਾਸਤੇ, ਅਸਾਈਲਮ ਵਾਸਤੇ ਵੀ ਅਪਲਾਈ ਕੀਤਾ ਹੋਇਆ, ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ, ਯਾਨੀ ਕਿ ਗ੍ਰਿਫਤਾਰ ਉਹਨਾਂ ਨੂੰ ਕਰ ਲਿਆ ਗਿਆ ਹੈ। ਤਾਂ ਇਹ ਵੱਡੀ ਕਾਰਵਾਈ ਹੋ ਚੁੱਕੀ ਹੈ ਤੇ ਹੁਣ ਇਸ ਪੂਰੇ ਮਾਮਲੇ ਦੀ, ਘਟਨਾਕ੍ਰਮ ਦੀ ਜੋ ਬਾਈਡਨ ਦੀ ਸਰਕਾਰ ਦੇ ਨਾਲ ਤੁਲਨਾ ਕੀਤੀ ਜਾ ਰਹੀ ਹੈ ਕਿ Trump ਦੀ ਸਰਕਾਰ ਵੇਲੇ ਆਲੋਚਕ ਕਹਿੰਦੇ ਨੇ ਕਿ ਧੋਖਾ ਕੀਤਾ ਗਿਆ। ਜਿਹੜੇ ਲੋਕਾਂ ਨੂੰ ਤੁਸੀਂ ਖੁਦ ਕਹਿੰਦੇ ਡਿਟੇਨ ਕੀਤਾ ਹੋਇਆ, ਜਿਨ੍ਹਾਂ ਦੇ ਐਂਕਲਸ ਵਗੈਰਾ ਦੇ ਉੱਤੇ ਯੰਤਰ ਲੱਗੇ ਹੋਏ ਨੇ, ਮੋਨੀਟਰ ਲੱਗੇ ਹੋਏ ਨੇ, ਜਿਹੜੇ ਉਹਨਾਂ ਨੂੰ ਲਗਾਤਾਰ ਜੀ ਪੀ ਐਸ ਰਾਹੀਂ, ਸਮਾਰਟਫੋਨ ਦੇ ਰਾਹੀਂ ਨਿਗਰਾਨੀ ਦੇ ਵਿੱਚ ਰੱਖਦੇ ਨੇ ਤੇ ਜਦੋਂ ਉਹ ਲੋਕ ਆਉਂਦੇ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ, ਉਹਨਾਂ ਨੂੰ ਵਾਪਸ ਵੀ ਭੇਜਿਆ ਜਾਂਦਾ ਹੈ। ਤਾਂ ਅਜਿਹੇ ਲੋਕਾਂ ਨੂੰ ਸੱਦਣਾ, ਸੰਦੇਸ਼ ਭੇਜਣੇ ਤੇ ਬਾਅਦ ਦੇ ਵਿੱਚ ਗ੍ਰਿਫਤਾਰ ਕਰ ਲੈਣਾ ਸਿੱਧਾ ਧੋਖਾ ਕਰਾਰ ਦਿੱਤਾ ਜਾ ਰਿਹਾ ਹੈ Donald Trump ਦੀ ਸਰਕਾਰ ਵੱਲੋਂ ਜੋ ਲੋਕਾਂ ਦੇ ਨਾਲ ਕੀਤਾ ਗਿਆ, ਆਲੋਚਕ ਇਹਨੂੰ ਕਹਿ ਰਹੇ ਨੇ। ਜਦਕਿ ਇਹ ਪ੍ਰੋਗਰਾਮ ਬਾਈਡਨ ਦੀ ਸਰਕਾਰ ਦੇ ਵਿੱਚ ਵੀ ਚੱਲਦਾ ਸੀਗਾ ਤੇ ਇਹਦੇ ਵਿੱਚ ਕਹਿੰਦੇ ਜੀ ਲੋਕ ਉੱਚ ਪੱਧਰ ਦੇ ਉੱਤੇ ਇਸ ਦੀ ਪਾਲਣਾ ਵੀ ਕਰਦੇ ਸੀ। ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਸੀ, ਪੁੱਛਗਿੱਛ ਦਾ ਹਿੱਸਾ ਬਣਦੇ ਸੀ ਤੇ ਵਾਪਸ ਚਲੇ ਜਾਂਦੇ ਸੀ, ਆਪਣੇ ਕੰਮਕਾਜ ਵੀ ਕਰ ਸਕਦੇ ਸੀ। ਪਰ Trump ਸਰਕਾਰ ਵੱਲੋਂ ਜੋ ਲਗਾਤਾਰ ਫੈਸਲੇ ਲਏ ਜਾ ਰਹੇ ਨੇ, ਉਹਨਾਂ ਦੇ ਵਿੱਚ ਇੱਕ ਇਹ ਫੈਸਲਾ ਬੜਾ ਅਜੀਬ ਜਿਹਾ ਹੈ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਹੁਣ ਜੇ ਗ੍ਰਿਫਤਾਰੀ ਹੋਈ ਹੈ ਤਾਂ ਹੋ ਸਕਦਾ ਹੈ ਕਿ ਉਹਨਾਂ ਨੂੰ ਵਾਪਸ ਵੀ ਭੇਜਿਆ ਜਾਵੇ, ਜਿਹਦੇ ਵਿੱਚ ਬਹੁ ਗਿਣਤੀ ਪੰਜਾਬੀ ਭਾਰਤੀ ਵੀ ਹੋ ਸਕਦੇ ਨੇ। ਫਿਲਹਾਲ ਕੋਈ ਅੰਕੜੇ ਸਾਹਮਣੇ ਨਹੀਂ ਆਏ, ਪਰ ਕੁੱਲ ਮਿਲਾ ਕੇ ਬਾਈ ਸੌ ਤੋਂ ਵੱਧ ਲੋਕ ਨੇ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਇੱਕ ਚਰਚਾ ਇਹ ਵੀ ਹੈ ਕਿ ਕੋਈ ਚੌਥੀ ਜਮਾਤ ਦਾ ਵਿਦਿਆਰਥੀ ਵੀ ਹੈ ਜਿਹੜਾ ਆਪਣੇ ਪਿਤਾ ਦੇ ਨਾਲ ਰਹਿ ਰਿਹਾ ਸੀ, ਉਹਨੂੰ ਵੀ ਡਿਟੇਨ ਕਰ ਲਿਆ ਗਿਆ ਇਸੇ ਤਰ੍ਹਾਂ ਤੇ ਉਹਨੂੰ ਵੀ ਕਿਸੇ ਵਹੀਕਲ ਦੇ ਰਾਹੀਂ ਕਿਤੇ ਹੋਰ ਲਿਜਾਇਆ ਗਿਆ ਹੈ। ਕੁਝ ਵਿਅਕਤੀ ਅਜਿਹੇ ਨੇ ਜਿਹੜੇ ਪੂਰੀ ਪਾਲਣਾ ਕਰਦੇ ਸੀਗੇ, ਸਰਕਾਰ ਦੇ ਕਹਿਣੇ ਮੁਤਾਬਕ ਚੱਲਦੇ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਦੇ ਵਿੱਚ ਅਮਰੀਕਾ ਦੀ ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਅਜਿਹਾ ਕਿਉਂ ਕੀਤਾ ਗਿਆ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕੁਝ ਆਗੂਆਂ ਨੇ ਆਈਸ ਦੇ ਉੱਤੇ, ਜਿਹੜੀ ਏਜੰਸੀ ਹੈ ਆਈ ਸੀ ਆਈ, ਉਹਦੇ ਆਈ ਸੀ ਈ, ਉਹਦੇ ਉੱਤੇ ਦਬਾਅ ਬਣਾਇਆ ਸੀਗਾ ਗ੍ਰਿਫਤਾਰੀ ਦਾ ਤੇ ਇਹ ਟਾਰਗੇਟ ਸੀਗਾ, ਕਹਿੰਦੇ ਜੀ ਵੀ ਤਿੰਨ ਹਜ਼ਾਰ ਬੰਦਾ ਗ੍ਰਿਫਤਾਰ ਇੱਕ ਦਿਨ ਦੇ ਵਿੱਚ ਕਰਨਾ ਹੈ, ਪਰ ਬਾਈ ਸੌ ਤੋਂ ਵੱਧ ਹੁਣ ਇਹ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਇਹਦੇ ਵਿੱਚ ਕਈ ਲੀਡਰਾਂ ਦੇ ਉੱਤੇ ਵੀ ਸਵਾਲ ਖੜੇ ਹੋ ਚੁੱਕੇ ਨੇ। Donald Trump ਸਰਕਾਰ ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਹੀ ਹੈ, Trump ਵੀ ਸਵਾਲਾਂ ਦੇ ਘੇਰੇ 'ਚ ਨੇ, ਪਰ ਇਹ ਲੋਕਾਂ ਦੇ ਨਾਲ ਸਿੱਧਾ ਧੋਖਾ ਹੀ ਮੰਨਿਆ ਜਾ ਰਿਹਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਸਮੇਂ ਦੇ ਦੌਰਾਨ ਇਸੇ ਸਾਲ ਦੇ ਵਿੱਚ ਤਿੰਨ ਜਹਾਜ਼ ਲਗਾਤਾਰ ਪੰਜਾਬ ਆਏ ਸੀ, ਜਿਹਦੇ ਵਿੱਚ ਭਾਰਤੀਆਂ ਨੂੰ, ਪੰਜਾਬੀਆਂ ਨੂੰ, ਗੁਜਰਾਤੀਆਂ ਨੂੰ ਤੇ ਹਰਿਆਣੇ ਦੇ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਸੀਗਾ। ਉਹਨਾਂ ਦੇ ਲੱਖਾਂ ਬਰਬਾਦ ਹੋ ਗਏ ਸੀ ਜਿਹੜੇ ਡੰਕੀ ਲਗਾ ਕੇ ਗਏ ਸੀ ਤੇ ਹੁਣ ਵੀ ਇਹੀ ਬੱਦਲ ਮੰਡਰਾਉਂਦੇ ਹੋਏ ਨਜ਼ਰ ਆ ਰਹੇ ਨੇ। ਦੇਖਣਾ ਹੋਵੇਗਾ ਹੋਰ ਅਪਡੇਟਸ ਕੀ ਆਉਂਦੀਆਂ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।